ਉਹ ਹੈ ਜਿਹੜਾ ਕਿ ਰਾਈਟ ਟੂ ਐਜੂਕੇਸ਼ਨ ਐਕਟ ਕੇਂਦਰ ਸਰਕਾਰ ਨੇ ਦੋ ਹਜ਼ਾਰ ਨੌਂ ਦੇ ਵਿੱਚ ਬਣਾਇਆ ਸੀਗਾ, ਉਹ ਸਾਰੇ ਰਾਜਾਂ ਦੇ ਵਿੱਚ ਤੇ ਲਾਗੂ ਹੋ ਗਿਆ, ਲੇਕਿਨ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਲਾਗੂ ਨਹੀਂ ਕੀਤਾ। ਪੰਜਾਬ ਹੀ ਇੱਕ ਇੱਦਾਂ ਦਾ ਸੂਬਾ ਹੈ ਜਿੱਥੇ ਕਿ ਰਾਈਟ ਟੂ ਐਜੂਕੇਸ਼ਨ ਲਾਗੂ ਨਹੀਂ ਹੋਇਆ, ਰਾਈਟ ਟੂ ਐਜੂਕੇਸ਼ਨ ਐਕਟ ਲਾਗੂ ਨਹੀਂ ਹੋਇਆ। ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ ਇੱਕ ਮਹੱਤਵਪੂਰਨ ਜਿਹੜੀ ਇੰਪੋਰਟੈਂਟ ਇੱਕ ਪ੍ਰੋਵੀਜ਼ਨ ਹੈ, ਜਿਹੜੀ ਮੱਦ ਹੈਗੀ ਆ, ਉਹਦੇ ਵਿੱਚ ਇਹ ਕਿਹਾ ਗਿਆ ਹੈਗਾ ਕਿ ਜਿਹੜਾ ਪੱਚੀ ਪਰਸੈਂਟ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ, ਜਿਹੜੀ ਐਕਟ ਦੇ ਵਿੱਚ ਇਹਨਾਂ ਨੇ ਐਲੀਜੀਬਿਲਟੀ ਕ੍ਰਾਈਟੀਰੀਆ ਫਿਕਸ ਕੀਤਾ ਹੈ ਕਿ ਪੱਚੀ ਪਰਸੈਂਟ ਗਰੀਬ ਬੱਚਿਆਂ ਨੂੰ ਜਿਹੜਾ ਦਾਖਲਾ ਹੈਗਾ ਉਹ ਪ੍ਰਾਈਵੇਟ ਅਨਏਡਡ ਸਕੂਲਾਂ ਵਿੱਚ ਪੰਜਾਬ ਦੇ ਨੂੰ ਮਿਲਣਾ ਮਿਲੇਗਾ। ਅਤੇ ਜਦੋਂ ਕਿਸੇ ਵੀ ਐਕਟ ਨੂੰ ਬਣਾਉਣ ਦੇ ਲਈ ਨਿਯਮਾਂ ਦੀ ਲੋੜ ਹੁੰਦੀ ਹੈ, ਸਾਰੀ ਸਟੇਟ ਗੌਰਮੈਂਟਸ ਨੂੰ ਕੇਂਦਰ ਸਰਕਾਰ ਦੇ ਐਕਟ ਦੇ ਮੁਤਾਬਕ ਨਿਯਮ ਬਣਾਉਣ ਲਈ ਕਿਹਾ ਗਿਆ ਸੀਗਾ। ਪੰਜਾਬ ਸਰਕਾਰ ਨੇ ਜਦੋਂ ਨਿਯਮ ਬਣਾਏ, ਇੱਕ ਤਾਂ ਨਿਯਮ ਇਹਨਾਂ ਨੇ ਡੇਢ ਸਾਲ ਬਾਅਦ ਬਣਾਏ, ਦਸ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਨਿਯਮ ਬਣਾਏ। ਉਸ ਵੇਲੇ ਅਕਾਲੀ ਦਲ ਭਾਜਪਾ ਦੀ ਗੌਰਮੈਂਟ ਸੀਗੀ। ਇਹਨਾਂ ਨੇ ਡੇਢ ਸਾਲ ਬਾਅਦ ਤੇ ਇੱਕ ਨਿਯਮ ਬਣਾਏ, ਜਿਹਦਾ ਮਤਲਬ ਹੈ ਕਿ ਦੋ ਵਿੱਦਿਅਕ ਵਰ੍ਹੇ ਵੈਸੇ ਬੀਤ ਗਏ। ਅਤੇ ਜਦੋਂ ਨਿਯਮ ਬਣਾਏ, ਉਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਡਿਫੈਕਟ ਸੀਗਾ, ਜਿਹੜਾ ਨੁਕਸ ਜਿਹੜਾ ਸੀਗਾ ਕਿ ਪਾ ਦਿੱਤਾ, ਉਹ ਨੁਕਸ ਕੀ ਸੀਗਾ ਕਿ ਪੰਜਾਬ ਸਰਕਾਰ ਦੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਜਾਣਗੇ, ਪਹਿਲਾਂ ਜੇ ਬੱਚਿਆਂ ਨੂੰ ਕੋਈ ਐਡਮਿਸ਼ਨ ਨਹੀਂ ਮਿਲਦਾ ਤੇ ਉੱਥੋਂ ਐਨ ਓ ਸੀ ਲੈ ਕੇ ਆਪਣੇ ਪ੍ਰਾਈਵੇਟ ਸਕੂਲਾਂ ਵਿੱਚ ਜਾਣਗੇ। ਔਰ ਇਹ ਪਿਛਲੇ ਤੇਰ੍ਹਾਂ ਸਾਲਾਂ ਦੇ ਵਿੱਚ ਦੇਖਿਆ ਗਿਆ ਕਿ ਕਿਸੇ ਵੀ ਬੱਚੇ ਨੂੰ ਅੱਜ ਤੱਕ ਕੋਈ ਐਨ ਓ ਸੀ ਨਹੀਂ ਮਿਲਿਆ, ਜਿਸ ਕਰਕੇ ਪਿਛਲੇ ਤੇਰ੍ਹਾਂ ਸਾਲਾਂ ਵਿੱਚ ਇਹ ਐਕਟ ਇੱਕ ਚਾਰ ਦੋ ਹਜ਼ਾਰ ਦਸ 'ਚ ਲਾਗੂ ਹੋਣਾ ਸੀਗਾ ਔਰ ਅੱਜ ਤੇਰ੍ਹਾਂ ਸਾਲ ਦੇ ਸਮਾਂ ਬੀਤ ਚੁੱਕਾ ਹੈ। ਇਹਦੇ ਵਿੱਚ ਇੱਕ ਗਿਣਤੀ ਅਸੀਂ ਕੀਤੀ ਹੈ ਜਿਹੜੀ, ਉਹਦੇ ਮੁਤਾਬਕ ਇਹ ਹੈ ਕਿ ਦਸ ਲੱਖ ਬੱਚਿਆਂ ਨੂੰ ਇਹ ਮਿਆਰੀ ਵਿੱਦਿਆ ਤੋਂ ਵਾਂਝੇ ਰੱਖਿਆ ਗਿਆ। ਔਰ ਇਹ ਜਿਹੜਾ ਐਕਟ ਦੇ ਵਿੱਚ ਇਹਨਾਂ ਨੇ ਕਾਨੂੰਨ ਦੇ ਵਿੱਚ ਆਪਣੇ ਨਿਯਮ ਬਣਾਏ, ਜਿਹੜਾ ਨਿਯਮ ਸੱਤ ਚਾਰ ਪੰਜਾਬ ਦੇ Punjab right to education rule ਦੋ ਹਜ਼ਾਰ ਗਿਆਰਾਂ ਜੋ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਸੀ, ਉਹ ਡਿਫੈਕਟਿਵ ਕਰ ਦਿੱਤੀ, ਉਹ ਗਲਤ ਕਰ ਦਿੱਤੀ, ਜਿਸ ਕਰਕੇ ਇਹ ਲਾਗੂ ਜਿਹੜਾ ਕਾਨੂੰਨ ਹੈ ਇਹ ਲਾਗੂ ਨਹੀਂ ਹੋ ਸਕਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਜਦੋਂ ਪਾਰਲੀਮੈਂਟ ਕੋਈ ਕਾਨੂੰਨ ਬਣਾਉਂਦੀ ਹੈ, ਉਹ ਕਾਨੂੰਨ ਸਾਰੇ ਸਟੇਟਸ ਦੇ ਵਿੱਚ, ਸਾਰੇ ਸੂਬਿਆਂ 'ਤੇ ਔਰ ਜਿੰਨੇ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗੇ, ਜਿਨ੍ਹਾਂ ਨੂੰ ਅਸੀਂ ਯੂਟੀਜ਼ ਵੀ ਕਹਿੰਦੇ ਹਾਂ, ਜਿਨ੍ਹਾਂ ਵਿੱਚ ਸਾਡਾ ਚੰਡੀਗੜ੍ਹ ਵੀ ਆਉਂਦਾ ਹੈ, ਉਹ ਸਾਰਿਆਂ ਨੇ ਲਾਗੂ ਕਰਨਾ ਹੁੰਦਾ ਹੈ। ਕੋਈ ਵੀ ਕੇਂਦਰ ਦਾ ਬਣਿਆ ਕਾਨੂੰਨ, ਕੋਈ ਵੀ ਪਾਰਲੀਮੈਂਟ ਦੁਆਰਾ ਪਾਸ ਕੀਤਾ ਗਿਆ ਕਾਨੂੰਨ, ਕੋਈ ਵੀ ਰਾਜ ਉਹਨੂੰ ਇਨਕਾਰ ਨਹੀਂ ਕਰ ਸਕਦਾ। ਪਰ ਪੰਜਾਬ ਸਰਕਾਰ ਨੇ ਆਪਣੀ ਜੇ ਕਹਿ ਲਓ ਵੀ ਮਨਮਰਜ਼ੀ ਕਰਦੇ ਹੋਏ ਇਹਨੂੰ ਲਾਗੂ ਇਹਨੂੰ ਬਿਲਕੁਲ ਲਾਗੂ ਨਹੀਂ ਕੀਤਾ, ਬਲਕਿ ਇਹਦੇ ਖਿਲਾਫ ਕਾਨੂੰਨ ਬਣਾ ਦਿੱਤਾ ਗਿਆ ਕਿ ਅਸੀਂ ਇਹ ਲਾਗੂ ਨਹੀਂ ਕਰਨਾ ਔਰ ਸੱਤ ਚਾਰ ਦੀ ਮੱਦ ਪਾ ਕੇ ਜਿਹੜਾ ਬੱਚਿਆਂ ਦੀ, ਜਿਹਨੂੰ ਕਹਿੰਦੇ ਇੰਟੈਲੈਕਚੁਅਲ ਜੈਨੋਸਾਈਡ, ਬੌਧਿਕ ਨਸਲਕੁਸ਼ੀ ਕਰ ਦਿੱਤੀ। ਔਰ ਆਰਟੀਕਲ ਜਿਹੜਾ ਦੋ ਸੌ ਚੁਰੰਜਾ ਹੈਗਾ, ਦੋ ਸੌ ਚੁਰੰਜਾ ਆਰਟੀਕਲ ਕਹਿੰਦਾ ਕਿ ਅਗਰ ਕਿਸੇ ਵਿਸ਼ੇ ਦੇ ਉੱਪਰ ਕੇਂਦਰ ਕਾਨੂੰਨ ਬਣਾਉਂਦਾ ਆ ਤੇ ਪਾਰਲੀਮੈਂਟ ਕਾਨੂੰਨ ਬਣਾਉਂਦੀ ਆ, ਗਵਰਨਮੈਂਟ ਆਫ ਇੰਡੀਆ ਕਾਨੂੰਨ ਬਣਾਉਂਦੀ ਆ, ਉਸ ਵਿਸ਼ੇ ਉੱਪਰ ਅਗਰ ਕੋਈ ਵੀ ਸਟੇਟ ਕਾਨੂੰਨ ਬਣਾਉਂਦਾ ਜਾਂ ਨਿਯਮ ਬਣਾਉਂਦਾ, ਉਹ ਕੇਂਦਰ ਸਰਕਾਰ ਦੇ ਕਾਨੂੰਨ ਦੇ ਖਿਲਾਫ ਨਹੀਂ ਹੋ ਸਕਦਾ। ਹੁਣ ਜਦੋਂ ਕਿ ਉਸੇ ਵਿਸ਼ੇ ਦੇ ਉੱਪਰ ਕੇਂਦਰ ਸਰਕਾਰ ਕਹਿੰਦਾ ਕਿ ਇਹ ਕਾਨੂੰਨ ਦੇ ਮੁਤਾਬਕ ਪੱਚੀ ਪਰਸੈਂਟ ਬੱਚਿਆਂ ਨੂੰ ਐਡਮਿਸ਼ਨ ਮਿਲਣਾ ਹੈਗਾ ਅਨਏਡਡ ਸਕੂਲ ਵਿੱਚ।